ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਉਦਯੋਗਪਤੀਆਂ ਦੇ ਲਈ ਨਵੀਆਂ ਪਹਿਲਕਦਮੀਆਂ ਕਰ ਰਹੀ ਹੈ। ਪੰਜਾਬ ਸਰਕਾਰ ਦੀਆਂ ਨੀਤੀਆਂ ਕਾਰਨ ਸੂਬਾ ਤਰੱਕੀ ਵੱਲ ਵਧ ਰਿਹਾ ਹੈ, ਜਿਸ ਕਰਕੇ ਪੰਜਾਬ 'ਚ ਨਿਵੇਸ਼ਕ ਦਿਲ ਖੋਲ ਕੇ ਨਿਵੇਸ਼ ਕਰ ਰਹੇ ਨੇ ਤੇ ਆਪਣੇ ਕਾਰੋਬਾਰ ਸਥਾਪਿਤ ਕਰ ਰਹੇ ਹਨ। ਪੰਜਾਬ ਸਰਕਾਰ ਦੇ ਇਨਵੈਸਟ ਪੰਜਾਬ ਅਧੀਨ ਜਿੱਥੇ ਨਿਵੇਸ਼ਕ ਸੂਬੇ 'ਚ ਵਾਪਸ ਆਏ ਨੇ, ਉੱਥੇ ਹੀ ਹੁਣ ਤੱਕ ਲਗਭਗ 1,14,000 ਕਰੋੜ ਰੁਪਏ ਦੇ ਨਿਵੇਸ਼ ਨਾਲ 4 ਲੱਖ ਲੋਕਾਂ ਨੂੰ ਰੁਜ਼ਗਾਰ ਮਿਲਿਆ ਹੈ। ਸੂਬਾ ਸਰਕਾਰ ਵੱਲੋਂ ਵਨ ਟਾਈਮ ਸੈਟਲਮੈਂਟ ਸਕੀਮ ਨਾਲ 42 ਸਾਲ ਪੁਰਾਣੇ ਮੁੱਦਿਆਂ ਨੂੰ ਵੀ ਹੱਲ ਕੀਤਾ ਗਿਆ ਹੈ, ਜਿਸ ਨਾਲ ਪਲਾਟ ਧਾਰਕਾਂ ਨੂੰ ਬਹੁਤ ਫਾਇਦਾ ਹੋਇਆ ਹੈ।
ਗ੍ਰੀਨ ਸਟੈਂਪ ਪੇਪਰ ਜਾਂ colour coding of stamp paper, ਇਹ ਪਹਿਲੀ ਵਾਰ ਹੋਈ ਹੈ ਇਨਵੈਸਟ ਪੰਜਾਬ 'ਚ, ਤੁਸੀਂ ਜਾਣਦੇ ਹੋ ਇਸ ਗੱਲ ਬਾਰੇ। ਫਿਰ ਸਿੰਗਲ ਵਿੰਡੋ ਤੱਕ ਹਰੇਕ ਕਹਿੰਦਾ ਸਿੰਗਲ ਵਿੰਡੋ, ਪਰ ਵਿੰਡੋ 'ਚੋਂ ਬਹੁਤ ਵਿੰਡੋ ਨਿਕਲਦੀ। ਸਿੰਗਲ ਵਿੰਡੋ ਦੀ ਬਜਾਏ ਸਿੰਗਲ ਵਿੰਡੋ ਸਿੰਗਲ ਪੈਨ ਕਰਾ, ਵੀ ਪੈਨ ਵੀ ਉਹੀ ਚੱਲੇ, ਬਸ ਸਾਰੀਆਂ ਪਰਮਿਸ਼ਨਾਂ ਉੱਥੇ ਹੋਣ। ਸੋ ਇਹ ਤੁਹਾਡੇ ਤੋਂ ਅਸੀਂ ਆਈਡੀਆਜ਼ ਲੈਣੇ ਨੇ ਕਿ ਕਿਸ ਤਰ੍ਹਾਂ ਇਹ ਹੋ ਸਕਦਾ, ਕੀ ਹੋ ਸਕਦਾ। ਓਡੀਐਸ ਕਾਫੀ, ਜਿਸ ਤਰ੍ਹਾਂ ਮੰਤਰੀ ਸਾਹਿਬ ਨੇ ਜ਼ਿਕਰ ਕੀਤਾ, ਓਡੀਐਸ ਵੀ ਦਿੱਤੇ, ਕਿਉਂਕਿ ਜੇ ਤੁਹਾਡੀਆਂ ਚਿਮਨੀਆਂ ਚੱਲਣਗੀਆਂ, ਤੁਹਾਡੀਆਂ ਮਸ਼ੀਨਾਂ ਚੱਲਣਗੀਆਂ, ਤਾਂ ਲੱਖਾਂ ਲੋਕਾਂ ਦੇ ਚੁੱਲ੍ਹਿਆਂ ਦੀ ਅੱਗ ਚੱਲੂਗੀ, ਲੱਖਾਂ ਬੱਚਿਆਂ ਦੀ ਪੜ੍ਹਾਈ ਚੱਲੂਗੀ।
ਹੜ੍ਹਾਂ 'ਚ ਬਰਬਾਦ ਹੋਏ ਲੋਕਾਂ ਦੀ ਜਿੱਥੇ ਕਿ ਇੱਕ ਪਾਸੇ ਕਹਿ ਸਕਦੇ ਹਾਂ ਕਿ ਕਾਫੀ ਜ਼ਿਆਦਾ ਜੋ ਹੈ ਮਾਯੂਸ ਭਰੀ ਕੀਤੀਆਂ ਹੋਈਆਂ ਕਹਾਣੀਆਂ ਨੇ, ਉੱਥੇ ਹੀ ਕਹਿ ਸਕਦੇ ਹਾਂ ਕਿ ਰਾਹਤ ਕੈਂਪਾਂ ਦੇ ਵਿੱਚ ਜਿੱਥੇ ਉਹਨਾਂ ਨੂੰ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ, ਲੇਕਿਨ ਫਿਰ ਵੀ ਅੱਗੇ ਦੀ ਭਵਿੱਖ ਦੀ ਚਿੰਤਾ ਉਹਨਾਂ ਨੂੰ ਕਿਤੇ ਨਾ ਕਿਤੇ ਸਤਾ ਰਹੀ ਹੈ। ਗੁਰਦਾਸਪੁਰ ਤੋਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਡੇਰੀਵਾਲ ਦੇ ਲੋਕ ਜੋ ਨੇ ਹੜ੍ਹਾਂ ਕਾਰਨ ਆਪਣੇ ਘਰ ਤੋਂ ਬੇਘਰ ਹੋ ਗਏ, ਜਿਨ੍ਹਾਂ ਨੂੰ ਕਿ ਰਾਹਤ ਕੈਂਪਾਂ ਵਿੱਚ ਰੱਖਿਆ ਗਿਆ। ਉੱਥੇ ਹੀ ਜਦ ਸਾਡੀ ਟੀਮ ਨੇ ਇੱਕ ਮਹਿਲਾ ਦੇ ਨਾਲ ਗੱਲਬਾਤ ਕੀਤੀ ਤਾਂ ਉਸ ਦਾ ਕਹਿਣਾ ਸੀ ਕਿ ਇੱਕ ਹਾਦਸੇ ਦੇ ਵਿੱਚ ਉਸ ਦੇ ਪਤੀ ਦੇ ਜੋ ਨੇ ਹੱਥ ਪੈਰ ਕੰਮ ਕਰਨਾ ਬੰਦ ਕਰ ਜਾਂਦੇ ਨੇ, ਜਿਸ ਕਾਰਨ ਉਹ ਪਹਿਲਾਂ ਹੀ ਜ਼ਿੰਦਾ ਲਾਸ਼ ਵਾਂਗੂ ਇੱਕ ਜ਼ਿੰਦਗੀ ਜੀ ਰਿਹਾ ਸੀ, ਲੇਕਿਨ ਇਸ ਹੜ੍ਹ ਦੇ ਕਾਰਨ ਉਹ ਕਈ ਜ਼ਿਆਦਾ ਤੌਰ ਤੇ ਬਰਬਾਦ ਹੋ ਚੁੱਕੇ ਨੇ ਤੇ ਕਾਫੀ ਜ਼ਿਆਦਾ ਕਹਿ ਸਕਦੇ ਤਰਾਸਦੀ ਭਰੀ ਅਤੇ ਦੁੱਖ ਭਰੀ ਉਹਨਾਂ ਦੀ ਕਹਾਣੀ ਹੈ, ਜੋ ਕਿ ਉਹਨਾਂ ਨੇ ਇਹ ਸਾਰੀ ਦੀ ਸਾਰੀ ਬਿਆਨ ਕੀਤੀ ਹੈ। ਤਾਂ ਕਹਿ ਸਕਦੇ ਹਾਂ ਕਿ ਅਜਿਹੀਆਂ ਹੀ ਹੋਰ ਕਿੰਨੀਆਂ ਕਹਾਣੀਆਂ ਜੋ ਨੇ ਇਹਨਾਂ ਹੜ੍ਹਾਂ ਦੇ ਕਾਰਨ ਬਰਬਾਦ ਹੋਏ ਲੋਕਾਂ ਨੇ ਆਪਣੇ ਸਾਂਝੀਆਂ ਕੀਤੀਆਂ ਨੇ ਅਤੇ ਨਾਲ ਹੀ ਨਾਲ ਸਰਕਾਰ ਤੋਂ ਇਹ ਗੁਹਾਰ ਵੀ ਕੀਤੀ ਹੈ ਕਿ ਉਹਨਾਂ ਨੂੰ ਜਲਦ ਤੋਂ ਜਲਦ ਜੋ ਹੈ ਮਦਦ ਪਹੁੰਚਾਈ ਜਾ ਸਕੇ। ਉੱਥੇ ਹੀ ਸਰਕਾਰ ਵੱਲੋਂ ਵੀ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਵੱਧ ਤੋਂ ਵੱਧ ਲੋਕਾਂ ਨੂੰ ਰਾਹਤ ਕੈਂਪਾਂ ਦੇ ਰਾਹੀਂ ਜਾਂ ਰਾਹਤ ਸਮੱਗਰੀ ਦੇ ਰਾਹੀਂ ਮਦਦ ਪਹੁੰਚਾਈ ਜਾ ਸਕੇ ਅਤੇ ਨਾਲ ਹੀ ਨਾਲ ਇਸ ਤਰਾਸਦੀ ਤੋਂ ਜੋ ਹੈ ਬਚਿਆ ਜਾ ਸਕੇ ਜਾਂ ਫਿਰ ਇਸ ਤੋਂ ਜਿੰਨਾ ਹੋ ਸਕੇ ਲੋਕਾਂ ਨੂੰ ਬਚਾਇਆ ਜਾ ਸਕੇ। ਤਾਂ ਕੀ ਕੁਝ ਉਹਨਾਂ ਵੱਲੋਂ ਆਪਣੇ ਹਾਲਾਤ ਬਿਆਨ ਕੀਤੇ ਗਏ, ਉਹ ਵੀ ਤੁਹਾਨੂੰ ਸੁਣਾ।
ਮੇਰਾ ਨਾਮ ਰੇਨੂ ਬਾਲਾ ਹੈ ਤੇ ਪਿੰਡ ਸਾਡਾ ਡੇਰੀਵਾਲ ਕਿਰਨ ਹੈ। ਗੁਰਦਾਸਪੁਰ ਜ਼ਿਲ੍ਹੇ ਦੇ ਰਹਿਣ ਵਾਲੇ ਹਾਂ ਅਸੀਂ।
ਕਦੋਂ ਪਾਣੀ ਆਇਆ ਤੇ ਕੀ ਹਾਲਾਤ ਬਣੇ?
ਪਾਣੀ ਸਰ ਆਇਆ ਸੀ 27 ਤਰੀਕ ਤੇ ਪਾਣੀ ਆਇਆ ਸੀ 4 ਕੁ ਵਜੇ, ਕਿਉਂਕਿ ਪਾਣੀ ਇੱਕਦਮ ਹੀ ਸਰ ਅੰਦਰਾਂ ਦੇ ਵਿੱਚ ਆ ਗਿਆ ਕਿ ਸਾਨੂੰ ਆਪਣਾ ਸਮਾਨ ਕੱਢਣ ਦਾ ਟਾਈਮ ਨਹੀਂ ਮਿਲਿਆ ਕਿ ਅਸੀਂ ਆਪਣਾ ਸਮਾਨ ਕੱਢ ਸਕੀਏ, ਕਿਉਂਕਿ ਇਹ ਮੇਰੇ ਹਸਬੈਂਡ ਨੇ 7 ਸਾਲ ਤੋਂ ਮੰਜੀ ਤੇ ਹੀ ਨੇ, ਨਾ ਤੇ ਬੋਲ ਸਕਦੇ ਨਾ ਹੀ ਖੋ ਸਕਦੇ ਆ। ਤੇ ਸਾਡੇ ਲਈ ਬਹੁਤ ਔਖਾ ਸੀ, ਕਿਉਂਕਿ ਮੈਂ ਇਹਨਾਂ ਦੀ ਜਾਨ, ਆਪਣੇ ਬੱਚਿਆਂ ਦੀ ਜਾਨ ਬਚਾ ਕੇ ਜਿਹੜੀ ਇਹਨਾਂ ਨੂੰ ਛੱਤ ਤੇ ਲੈ ਕੇ ਗਈ ਸੀ, ਕਿਉਂਕਿ 10-10 ਫੁੱਟ ਪਾਣੀ ਜਿਹੜਾ ਸਾਡੇ ਘਰਾਂ 'ਚ ਵਿੱਚ ਆ ਗਿਆ ਸੀ। ਤੇ ਸਾਡੇ ਲਈ ਬਹੁਤ ਔਖਾ ਹੈ, ਕਿਉਂਕਿ ਇੱਕ ਤੇ ਅਸੀਂ ਪਹਿਲੇ ਦੇ ਹੀ ਮਰੇ ਹਾਂ, ਉੱਤੋਂ ਰੱਬ ਵੀ ਸਾਨੂੰ ਮਾਰ ਦਿੰਦਾ ਹੈ, ਉੱਤੋਂ ਹੜ੍ਹ ਆ ਗਿਆ, ਉਹਦੇ ਲਈ ਵੀ ਬਹੁਤ ਔਖਾ ਹੋ ਗਿਆ। ਤੇ ਸਾਨੂੰ ਸਰਕਾਰ ਦੇ ਬੰਦੇ ਆਏ ਸੀ ਕਿਸ਼ਤੀ ਲੈ ਕੇ, ਉਹਨਾਂ ਨੇ ਸਾਨੂੰ ਜਿਹੜਾ ਪਾਣੀ ਦੇ ਵਿੱਚੋਂ ਕੱਢਿਆ ਹੈ ਤੇ ਨੜਾਵਲੀ ਦੇ ਅੱਡੇ ਦੇ ਵਿੱਚ ਸਰਕਾਰੀ ਸਕੂਲ ਦਾ ਸੈਂਟਰ ਬਣਿਆ ਹੈ ਤੇ ਅਸੀਂ ਉੱਥੇ ਬੈਠੇ ਹਾਂ। ਤੇ ਸਰਪੰਚ ਸਾਹਿਬ ਵੀ ਚਲੋ ਸਾਨੂੰ ਰੋਟੀ ਪਾਣੀ ਦਿੰਦੇ ਟਾਈਮ ਦਾ, ਤਿੰਨ ਟਾਈਮ ਉਹਨਾਂ ਦੀ ਰੋਟੀ ਆਉਂਦੀ ਹੈ, ਤਿੰਨ ਟਾਈਮ ਚਾਹ ਪਾਣੀ ਆਉਂਦਾ ਹੈ। ਸਾਨੂੰ ਇੱਥੇ ਕੋਈ ਚੀਜ਼ ਦੀ ਕਮੀ ਨਹੀਂ ਹੈਗੀ। ਤੇ ਬਸ ਮੈਂ ਇਹੀ ਹੱਥ ਜੋੜ ਕੇ ਕਹਿਣਾ ਚਾਹੁੰਦੀ ਹਾਂ ਕਿ ਇਹਨਾਂ ਦਾ ਮੇਰੀ ਜਿਹੜੇ ਵੀ ਭੈਣ ਭਰਾ ਮੇਰੀ ਵੀਡੀਓ ਵੇਖਦੇ ਹੋ, ਉਹ ਮੇਰਾ ਸਾਥ ਜ਼ਰੂਰ ਦੇਣ।
ਘਰ ਸਾਰਾ ਡੁੱਬ ਗਿਆ ਜੀ?
ਤੇ ਹਾਂਜੀ ਭਾਜੀ, ਘਰ 'ਚ ਕੁਝ ਨਹੀਂ ਰਿਹਾ ਸਾਡਾ, ਕੋਈ ਸਮਾਨ ਨਹੀਂ ਰਿਹਾ ਹੈਗਾ, ਕੰਧਾਂ ਵੀ ਜੋ ਸਾਡੀਆਂ ਪਾਟ ਗਈਆਂ। ਤੇ ਬਸ ਇਹੀ ਕਹਿਣਾ ਚਾਹੁੰਦੇ ਹਾਂ, ਸਾਨੂੰ ਘਰ ਬਣਾ ਦਿਓ ਕੋਈ ਉੱਚੇ ਥਾਂ ਤੇ ਕਿ ਜਿੱਥੇ ਪਾਣੀ ਨਾ ਆ ਸਕੇ, ਕਿਉਂਕਿ ਮੈਂ ਇਹਨਾਂ ਨੂੰ ਕਿੱਥੇ ਚੁੱਕ ਚੁੱਕ ਕੇ ਖੜਾਂਗੀ, ਕਿਉਂਕਿ ਇਹ ਚੱਲ ਵੀ ਨਹੀਂ ਸਕਦੇ ਆਪਣੇ ਪੈਰਾਂ ਤੇ।
ਹਾਂ, ਰਾਜਵਿੰਦਰ ਕੌਰ ਹੈ, ਪਿੰਡ ਸਾਡਾ ਡੇਅਰੀਵਾਲ ਕਿਰਨ ਹੈ। ਤੇ ਇੱਕਦਮ ਹੀ ਭਾਜੀ ਪਾਣੀ ਆ ਗਿਆ, ਸਾਨੂੰ ਨਹੀਂ ਪਤਾ ਲੱਗਾ ਹੈਗਾ। ਅਸੀਂ ਰਾਤ ਦੇ 10:30 ਵਜੇ ਨਿਕਲੇ ਹਾਂ, ਕਿਸ਼ਤੀ ਇਹਨਾਂ ਘੱਲੀ ਹੈ ਸਰਕਾਰ ਨੇ। ਤੇ ਸਾਨੂੰ ਉਹਨਾਂ ਜੀ ਸਾਡੇ ਬਚਾਏ ਜਿਹੜੇ ਕੋਠੇ ਤੇ ਸੀ, ਉਹ ਫੇਰ ਅਗਲੇ ਦਿਨ ਆਉਂਦੇ ਆ। ਸਾਨੂੰ 10:30 ਵਜੇ ਪਹਿਲਾਂ ਇੱਕ ਦਿਨ 26 ਤਰੀਕ ਤੇ ਲੈਣ ਤਾ, 27 ਤੇ ਸਾਡੇ ਘਰ ਜ਼ਿਆਦਾ ਪਾਣੀ ਆ ਗਿਆ 10-10 ਫੁੱਟ। ਫੇਰ ਉਹਨਾਂ ਸਾਡੇ ਜੀਆਂ ਨੂੰ ਅਗਲੇ ਦਿਨ ਫੇਰ ਜਾ ਕੇ ਕਿਸ਼ਤੀ ਵਾਲੇ ਲਿਆਏ ਨੇ ਕੱਢ ਕੇ। ਬਹੁਤ ਜ਼ਿਆਦਾ ਸਾਡੇ ਘਰ ਦਾ ਮਾੜਾ ਹਾਲ ਆ, ਸਮਾਨ ਸਭ ਕੁਝ ਰੁੜ ਗਿਆ ਤੇ ਕੁਝ ਸਾਡਾ ਭਿੱਜ ਕੇ ਤੇ ਬਰਬਾਦ ਹੋ ਗਿਆ ਵਾ। ਤੇ ਕਮਰਿਆਂ ਦੀਆਂ ਕੰਧਾਂ ਨੂੰ ਤਰੇੜਾਂ ਪੈ ਗਈਆਂ, ਫਰਸ਼ ਸਾਰੇ ਟੁੱਟ ਗਏ। ਜੇ ਘਰ ਜਾਈਏ, ਘਰ ਵੱਲ ਵੇਖ ਵੇਖ ਰੋਣ ਆਉਂਦਾ ਵਾ।
ਕਿਹੜਾ ਪਿੰਡ ਹੈ ਜੀ?
ਡੇਅਰੀਵਾਲ ਕਿਰਨ।
ਹੁਣ ਵੀ ਤਾਂ ਸਾਰਾ ਪਾਣੀ ਚੜਿਆ?
ਹਾਂਜੀ, ਪਾਣੀ ਹੁਣ ਅੰਦਰਾਂ ਚੋਂ ਲੱਥ ਗਿਆ, ਪਰ ਚਿੱਕੜ ਬੜਾ ਬੜਾ ਚੜ ਗਿਆ, ਬਹੁਤ ਜ਼ਿਆਦਾ ਚਿੱਕੜ, ਵੇਖਿਆ ਨਹੀਂ ਜਾਂਦਾ ਆਪਣੇ ਘਰ ਵੱਲ। ਜਿਹੜੀ ਕਣਕ ਸੀ ਉਹ ਵੀ ਉੱਗ ਗਈ ਆ, ਭੜੋਲੇ ਜਿਹੜੇ ਪਾਟ ਗਏ ਆ ਤੇ ਬੈੱਡ ਜਿਹੜੇ ਉਹ ਟੁੱਟ ਗਏ ਆ, ਤੇ ਪਲਾਈ ਸਾਰੀ ਫੁੱਲ ਕੇ ਬਾਹਰ ਆ ਗਈ ਬੈੱਡਾਂ।
ਕਿੰਨਾ ਕੁ ਨੁਕਸਾਨ ਹੋਇਆ ਹੋਊਗਾ?
ਬਹੁਤ ਜ਼ਿਆਦਾ ਨੁਕਸਾਨ ਹੈ, ਪੁੱਛ ਕੇ ਵੇਖੋ, ਬਹੁਤ ਜ਼ਿਆਦਾ ਮਾੜਾ ਹਾਲ ਸਾਡਾ ਤੇ।
ਮੇਰਾ ਨਾਮ ਜਸ਼ਨਪ੍ਰੀਤ ਕੌਰ ਹੈ, ਡੇਅਰੀਵਾਲ ਪਿੰਡ ਸਾਡਾ ਘਰ ਆ।
ਕੀ ਹਾਲਾਤ ਬਣੇ ਸੀ ਪਾਣੀ ਦੇ?
ਹਾਲਾਤ ਮਤਲਬ ਕਿ ਯਕਦਮ ਚ ਪਾਣੀ ਆ ਗਿਆ, 4:30 ਵਜੇ ਪਾਣੀ ਆਇਆ ਸੀਗਾ ਤੇ ਬੜੀ ਮੁਸ਼ਕਲ ਨਿਕਲਿਆ। ਸਰਕਾਰ ਨੇ ਰੈਸਕਿਊ ਟੀਮ ਭੇਜੀ ਤੇ ਇਸ ਕਰਕੇ ਬੜੀ ਮੁਸ਼ਕਲ ਬਚ ਕੇ ਆਏ ਹਾਂ ਉੱਥੋਂ। ਤੇ ਸਾਡਾ ਸਾਰਾ ਘਰ ਮਤਲਬ ਟੁੱਟ ਟੱਟ ਗਿਆ ਵਾ, ਫਰਸ਼ ਵਗੈਰਾ ਸਾਰਾ ਕੁਝ ਟੁੱਟ ਗਿਆ। ਇੰਨੀ ਮਤਲਬ ਇੰਨੀ ਮਿਹਨਤ ਨਾਲ ਘਰ ਬਣਾਇਆ ਜਾਂਦਾ ਵਾ, ਫਿਰ ਵੀ ਉਹ ਟੁੱਟ ਗਿਆ ਸਾਰਾ ਕੁਝ।
ਹਾਂਜੀ।
ਤੇ ਹੁਣ ਦੋ ਚ ਪਰੋਲੇ ਬੋਲੇ, ਕਿੱਥੇ ਰਹਿ ਰਹੇ ਹੋ ਤੇ ਕਦੋਂ ਦੇ ਰਹਿ ਰਹੇ ਇੱਥੇ?
ਹੁਣ ਆਪਾਂ ਇੱਥੇ ਮਤਲਬ ਜਦੋਂ ਰੈਸਕਿਊ ਟੀਮ ਸਾਨੂੰ ਕੱਢ ਕੇ ਲੈ ਕੇ ਆਈ ਤੇ ਸਾਨੂੰ ਉੱਥੇ ਮਤਲਬ ਸਕੂਲ ਵਿੱਚ ਅਸੀਂ ਸਰਪੰਚ ਨਰਾਵਲੀ ਸਰਪੰਚ ਨੇ ਸਾਨੂੰ ਸਕੂਲ ਵਿੱਚ ਰਹਿਣ ਲਈ ਜਗ੍ਹਾ ਦਿੱਤੀ ਆ ਤੇ ਮਤਲਬ ਖਾਣਾ ਪੀਣਾ ਸਭ ਕੁਝ ਵਧੀਆ, ਤਿੰਨ ਟਾਈਮ ਰੋਟੀ ਆ, ਤਿੰਨ ਟਾਈਮ ਚਾਹ ਵਾ, ਸਾਰਾ ਕੁਝ ਵਧੀਆ ਮਿਲਦਾ ਇੱਥੇ।
ਕਿੰਨੇ ਚਿਰ ਤੋਂ ਰਹਿ ਰਹੇ ਹੋ?
ਇੱਥੇ ਸਾਨੂੰ ਹਫ਼ਤਾ ਹੋ ਗਿਆ ਰਹਿਣ ਦੇ ਆ। ਹਾਂਜੀ।
ਹੁਣ ਘਰ ਜਾਣ ਨੂੰ ਦਿਲ ਕਰਦਾ?
ਹਾਂਜੀ, ਕਰਦਾ ਆ।
ਕੀ ਹਾਲਾਤ ਨੇ ਘਰ ਦੇ?
ਘਰ ਦੇ ਹਾਲਾਤ ਸਾਰਾ ਕੁਝ ਟੁੱਟਾ ਭੱਜਾ ਉੱਥੇ ਪਿਆ ਵਾ। ਉੱਥੇ ਮਤਲਬ ਘਰ ਨੂੰ ਵੇਖ ਕੇ ਇੱਦਾਂ ਰੋਣ ਆਉਂਦਾ ਆ ਕਿ ਇੰਨੀ ਮਿਹਨਤ ਨਾਲ ਘਰ ਬਣਾਇਆ ਤੇ ਉਹ ਸਾਰਾ ਟੁੱਟ ਗਿਆ।
ਕੀ ਕਹਿਣਾ ਚਾਹੋਗੇ ਸਰਕਾਰ ਨੂੰ?
ਇਹੀ ਕਹਿਣਾ ਚਾਹੁੰਦੇ ਹਾਂ ਕਿ ਸਾਨੂੰ ਕਿਸੇ ਮਤਲਬ ਉੱਚੀ ਜਗ੍ਹਾ ਤੇ ਸਾਨੂੰ ਕੋਈ ਆਪਣਾ ਘਰ ਘੁਰ ਪਾ ਦਿਓ ਆਪਾਂ, ਜਿੱਥੇ ਪਾਣੀ ਨਾ ਆ ਸਕੇ, ਉੱਥੇ ਰਹਿਣਾ ਚਾਹੁੰਦੇ ਹਾਂ। ਮਤਲਬ ਇੰਨੀ ਮੁਸ਼ਕਿਲਾਂ 'ਚ ਨਾ ਸਾਨੂੰ ਪੈਣਾ ਪਵੇ ਬਾਅਦ ਵਿੱਚ।